ਉਹ 32 ਜਥੇਬੰਦੀਆਂ ਨੇ ਜੀ ਉਹ ਜਿਹੜੀਆਂ ਦਿੱਲੀ ਵੇਲੇ ਦੀਆਂ ਸੀਗੀਆਂ, ਜਿਹਨੇ ਦਿੱਲੀ ਧਰਨਾ ਲਾਇਆ ਸੀ। ਉੱਥੋਂ ਚਲੋ ਜਿੱਤ ਕੇ ਆਏ, ਪਰ ਉਹਨਾਂ ਨੇ ਲਿਖਤੀ ਰੂਪ 'ਚ ਨਹੀਂ ਕੁਛ ਲਿਆ। ਉਹਦੇ ਚੱਕਰ 'ਚ ਐਸਕੇਐਮ ਵਾਲਿਆਂ ਦਾ ਇਹਨਾਂ ਦੀ ਉੱਥੇ ਬਹਿਸ ਬਸਈਆ ਹੋਇਆ ਮੁੱਖ ਮੰਤਰੀ ਸਾਹਿਬ ਨਾਲ। ਮੁੱਖ ਮੰਤਰੀ ਸਾਹਿਬ ਉੱਥੋਂ ਉੱਠ ਕੇ ਚਲੇ ਗਏ। ਜਿਹੜੇ ਕਿਸਾਨ ਲੀਡਰ ਸੀਗੇ, ਉਹਨਾਂ ਦੇ ਬਿਆਨ ਆਏ। ਉਹਨਾਂ ਦੇ ਬਿਆਨ ਤੋਂ ਬਾਅਦ ਉਹ ਕਹਿੰਦੇ ਵੀ ਅਸੀਂ ਮੋਰਚਾ 34 ਸੈਕਟਰ ਚੰਡੀਗੜ੍ਹ ਲਾਵਾਂਗੇ ਹੀ ਲਾਵਾਂਗੇ। ਇਹ ਕਹਿੰਦਾ, ਮੁੱਖ ਮੰਤਰੀ ਸਾਹਿਬ ਕਹਿੰਦੇ, ਤੁਸੀਂ ਆਪਦਾ ਜ਼ੋਰ ਲਾ ਲਓ, ਮੈਂ ਆਪਦਾ ਜ਼ੋਰ ਲਾ ਲਾਂ। ਉਸੇ ਕਰਕੇ ਮੁੱਖ ਮੰਤਰੀ ਸਾਹਿਬ ਪਾਵਰ 'ਚ ਨੇ, ਉਹਨਾਂ ਨੇ ਆਪਣੀ ਪੁਲਿਸ ਦਾ ਪ੍ਰਯੋਗ ਕਰਕੇ, ਬਲ ਪ੍ਰਯੋਗ ਕਰਕੇ ਜਿੰਨੇ ਵੀ ਸਾਡੇ ਲੀਡਰ ਸੀਗੇ, ਮੈਂ ਜਦ ਮੇਰੇ ਘਰੇ ਪੁਲਿਸ ਆਈ ਆ, ਮੈਂ ਉਹਨਾਂ ਨੂੰ ਕਿਹਾ, ਬੇਨਤੀ ਕੀਤੀ ਆ ਵੀ ਦੇਖੋ ਜੀ, ਐਸਕੇਐਮ ਆ, ਸੰਯੁਕਤ ਕਿਸਾਨ ਮੋਰਚਾ, ਉਹ ਅਲੱਗ ਨੇ, ਸਾਡਾ ਮੋਰਚਾ ਸ਼ੰਭੂ ਚੱਲ ਰਿਹਾ, ਵੀ ਤੁਸੀਂ ਸਾਡੇ ਘਰੇ ਆ ਗਏ 20 ਬੰਦੇ ਲੈ ਕੇ। ਨਹੀਂ, ਕਹਿੰਦੇ ਵੀ ਤੁਸੀਂ ਸਾਡੇ ਨਾਲ ਚੱਲੋ, ਬੈਠੋ। ਮੈਂ ਉਹਨਾਂ ਨੂੰ ਸਮਝਾਇਆ ਵੀ ਸਾਡਾ ਉਹ ਅਸੀਂ ਚੰਡੀਗੜ੍ਹ।